इन्होंने आपको गाली दिया कॉल में।
जी।
और एक बात, वो गलत
ਕਰਦੇ ਭਰਾ, ਹੋਰ ਕੀ ਕਵਾਂ ਦੱਸੋ?
ਮੈਂ ਯਾਰ ਤੇਰਾ ਵਰਜ਼ਨ ਅੱਜ ਤੱਕ ਨਹੀਂ ਲਿਆ, ਸੱਤ ਹਜ਼ਾਰ ਇੰਟਰਵਿਊ ਚਲਾਤੀ ਆ, ਮੈਂ ਕਿਹੜਾ ਸਰਵਾਈਵ ਨਹੀਂ ਹੋ ਸਕਿਆ? ਸ਼ੋਰੂਮ ਨਹੀਂ ਤੂੰ ਜਾਣਦਾ, ਹਨੀ ਸੇਠੀ ਦਾ ਨਾਮ ਨਹੀਂ ਜਾਣਦਾ। ਹਨੀ ਸੇਠੀ ਤੁਹਾਡੇ ਨਾਲ ਬਹਿ ਕੇ ਇਕੱਠੇ ਖਾਂਦੇ ਰਹੇ ਹੋ ਤੁਸੀਂ।
ਮਾਨੋ ਦੇ ਘਰ ਦਾ ਨਹੀਂ ਕਹਿ ਸਕਦਾ Makhu ਭਾਜੀ, ਸਮਝਿਆ ਕਰੋ ਗੱਲ।
Prinkle ਵੀਰ।
ਉਹ ਆਪਣੇ ਰਿਸ਼ਤੇਦਾਰੀ ਜਾਂਦੀ ਹੈ।
Prinkle.
ਸ਼ਾਂਤ ਸ਼ਾਂਤ।
एक मिनट, शांत हो जा। हरप्रीत सिंह Makhu वीर। मैं एक चीज बोलूं आपको, इन्होंने आपको गाली दिया कॉल में।
ਜੀ ਬਾਜੀ। जी।
और एक बात, वो गलत था Prinkle, क्योंकि Prinkle एक चीज याद रखना, पत्रकार का काम है पूछना, पत्रकार का काम है।
ਮੈਂ ਭਾਜੀ ਕਹਿ ਤਾਂ ਦਿੱਤਾ ਵੀ ਵੱਡਾ ਭਰਾ Makhu ਛੋਟੇ ਭਰਾ ਨੂੰ ਸੋਰੀ ਕਹਿ ਮੈਂ ਤਾਂ ਵੀ ਮਾਫ ਕਰਦੇ ਭਰਾ, ਹੋਰ ਕੀ ਕਵਾਂ ਦੱਸੋ?
बस एक
ਤੇ ਨਾਲ ਇਹ ਵੀ ਕਿਹਾ ਵੀ ਅੱਗੋਂ ਤੋਂ ਜੇ ਮੇਰੇ ਖਿਲਾਫ ਕੋਈ ਪਾਏਗਾ, ਉਹ ਮੇਰੇ ਤੋਂ ਵਰਜਨ ਜ਼ਰੂਰ ਲੈਣਾ ਛੋਟੇ ਭਰਾ ਤੋਂ। ਜੇ
ਨਹੀਂ ਨਹੀਂ ਮੈਂ ਮੈਂ ਯਾਰ ਤੇਰਾ ਵਰਜ਼ਨ ਅੱਜ ਤੱਕ ਨਹੀਂ ਲਿਆ, ਸੱਤ ਹਜ਼ਾਰ ਇੰਟਰਵਿਊ ਚਲਾਤੀ ਆ, ਮੈਂ ਕਿਹੜਾ ਸਰਵਾਈਵ ਨਹੀਂ ਹੋ ਸਕਿਆ, ਹਨਾ? ਤੇ ਤੇਰੇ ਕਿਹੜੇ ਮੈਨੂੰ ਤੂੰ ਅੱਜ ਤੱਕ ਨਹੀਂ ਮਿਲਿਆ, ਤੇਰੇ ਕਿਹੜੇ ਮੇਰੇ ਵੀਰ ਜੋੜੇ ਨਹੀਂ ਵੇਚ ਸਕੇ। ਆਪਾਂ ਇੱਕ ਦੂਜੇ ਤੋਂ ਬਿਨਾਂ ਸਰਵਾਈਵ ਕਰਦੇ ਪਏ ਆ ਤਾਂ ਮਤਲਬ ਆਪਾਂ ਨੂੰ ਇੱਕ ਦੂਜੇ ਦੀ ਕੋਈ ਜ਼ਰੂਰਤ ਨਹੀਂ ਹੈ।
ਜਦੋਂ ਪਰਿਵਾਰ ਤੇ ਗੱਲ ਆ ਜਾਵੇ, ਥੋੜਾ ਵਰਜਨ ਲੈ ਲਿਆ।
ਭਾਜੀ, ਜਿਹਦੇ ਪਰਿਵਾਰ, ਯਾਰ ਇੰਨੇ ਪਰਿਵਾਰਾਂ ਦੇ ਤੂੰ ਉਛਾਲੇ, ਹੁਣ ਜੇ ਇਹਨੇ ਤੇਰੇ ਪਰਿਵਾਰ ਦੀ ਗੱਲ ਕੀਤੀ ਹੈ ਤੇ ਹਨੀ ਸੇਠੀ ਦੇ ਸ਼ੋਰੂਮ ਨਹੀਂ ਤੂੰ ਜਾਣਦਾ, ਹਨੀ ਸੇਠੀ ਦਾ ਨਾਮ ਨਹੀਂ ਜਾਣਦਾ। ਹਨੀ ਸੇਠੀ ਤੁਹਾਡੇ ਨਾਲ ਬਹਿ ਕੇ ਇਕੱਠੇ ਖਾਂਦੇ ਰਹੇ ਹੋ ਤੁਸੀਂ।
ਮਾਨੀ ਲਈ।